ਰਾਏ ਨੂੰ ਮੰਨ ਲਿਆ ਹੈ। ਉਹਨਾਂ ਨੇ ਕਿਹਾ, ਸਾਨੂੰ ਅੱਗੇ ਵਧਣ ਦੀ ਲੋੜ ਹੈ। ਸਕੂਲ ਪ੍ਰਣਾਲੀ ਵਿੱਚ ਸੰਭਾਵੀ ਤਬਦੀਲੀਆਂ ਤੇ ਵਿਰੋਧੀ ਧਿਰ ਦੀ ਸਥਿਤੀ ਉਦੋਂ ਆਲੋਚਨਾ ਦੇ ਘੇਰੇ ਦੇ ਵਿੱਚ ਆ ਗਈ ਸੀ, ਜਦੋਂ ਡਟਨ ਨੇ ਆਪਣੇ ਬਜਟ ਭਾਸ਼ਣ ਦੇ ਜਵਾਬ ਵਿੱਚ ਆਲੋਚਨਾਤਮਕ ਸੋਚ, ਜ਼ਿੰਮੇਵਾਰ ਨਾਗਰਿਕਤਾ ਅਤੇ ਆਮ ਸਮਝ ਤੇ ਕੇਂਦਰਿਤ ਪਾਠਕ੍ਰਮ ਨੂੰ ਬਹਾਲ ਕਰਨ ਦਾ ਵਾਅਦਾ ਕੀਤਾ ਸੀ। ਪਰੰਤੂ ਹੁਣ ਉਹਨਾਂ ਨੇ ਪਾਠਕ੍ਰਮ ਸੁਧਾਰ ਵਿੱਚ ਸੱਭਿਆਚਾਰਕ ਬਹਿਸਾਂ ਦੀ ਬਜਾਏ ਅਕੈਡਮਿਕ ਤਰਜੀਹਾਂ ਤੇ ਜ਼ੋਰ ਦਿੱਤਾ ਹੈ ਤੇ ਡਟਨ ਦੇ ਪਹਿਲਾਂ ਦੇ ਐਂਟੀ ਵੋਕ ਏਜੰਡੇ ਤੋਂ ਵੀ ਦੂਰੀ ਬਣਾ ਲਈ ਹੈ। ਗੱਠਜੋੜ ਦੇ ਕਈ ਸੰਸਦ ਮੈਂਬਰ ਅਤੇ ਸੈਨੇਟਰ ਡੂਨੀਅਮ ਦੇ ਸੈਨੇਟ ਸਹਿਯੋਗੀ ਕਲੇਅਰ ਚੈਂਡਲਰ ਸਮੇਤ ਟਰਾਂਸਜੈਂਡਰ ਔਰਤਾਂ ਨੂੰ ਮਹਿਲਾ ਖੇਡਾਂ ਤੋਂ ਪਾਬੰਦੀ ਲਗਾਉਣ ਦੇ ਦਬਾਅ ਤੇ ਜ਼ੋਰਦਾਰ ਸਮਰਥਨ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਂ ਇਮਾਨਦਾਰੀ ਨਾਲ ਮੰਨਦਾ ਹਾਂ ਕਿ ਕੁੜੀਆਂ ਦੀਆਂ ਖੇਡਾਂ ਕੁੜੀਆਂ ਲਈ ਹੋਣੀਆਂ ਚਾਹੀਦੀਆਂ ਹਨ ਅਤੇ ਮੁੰਡਿਆਂ ਦੀਆਂ ਖੇਡਾਂ ਮੁੰਡਿਆਂ ਲਈ, ਅਤੇ ਜੇਕਰ ਤੁਹਾਡੇ ਕੋਲ ਇੱਕ ਮਿਸ਼ਰਤ ਸਮੂਹ ਹੈ ਤਾਂ ਉਹ ਚੀਜ਼ ਹੈ ਜੋ ਤੁਸੀਂ ਮੁਕਾਬਲੇ ਦੁਆਰਾ ਜਾਂ ਸਕੂਲ ਦੇ ਪ੍ਰਬੰਧ ਵਿੱਚ ਪ੍ਰਬੰਧ ਕਰ ਸਕਦੇ ਹੋ। ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਹੈ ਕਿ ਮੈਂ ਇਹ ਨਿਰਧਾਰਤ ਕਰਾਂ ਕਿ ਕਿਸ ਨੂੰ ਕਿਹੜੀ ਖੇਡ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਜੂਨ ਦੇ ਅਖੀਰ ਵਿੱਚ ਸ਼ੈਡੋ ਇਮੀਗ੍ਰੇਸ਼ਨ ਮੰਤਰੀ ਪੌਲ ਸਕਾਰ ਨੇ ਪ੍ਰਵਾਸੀਆਂ ਬਾਰੇ ਗੱਲ ਕਰਦੇ ਸਮੇਂ ਇੱਕ ਨਵੇਂ ਟੋਨ ਦਾ ਵੀ ਵਾਅਦਾ ਕੀਤਾ ਸੀ, ਕਿਉਂਕਿ ਲਿਬਰਲ ਪਾਰਟੀ ਬਹੁ ਸੱਭਿਆਚਾਰਕ ਭਾਈਚਾਰਿਆਂ ਵਿੱਚ ਸਮਰਥਨ ਨੂੰ ਦੁਬਾਰਾ ਬਣਾਉਣ ਲਈ ਕੰਮ ਕਰ ਰਹੀ ਸੀ। ਸਕਾਰ ਨੇ ਗਾਰਡੀਅਨ ਆਸਟ੍ਰੇਲੀਆ ਨੂੰ ਦੱਸਿਆ ਹੈ ਕਿ ਇੱਕ ਚੀਜ਼ ਜਿਸ ਬਾਰੇ ਮੈਂ ਬਹੁਤ ਭਾਵੁਕ ਹਾਂ, ਉਹ ਹੈ ਡਿਸਕਸ਼ਨ ਦੀ ਟੋਨ ਨੂੰ ਸਹੀ ਬਣਾਉਣਾ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਮਹੱਤਵਪੂਰਨ ਹੈ ਅਤੇ ਇਮੀਗ੍ਰੇਸ਼ਨ ਤੇ ਚਰਚਾ ਨੂੰ ਵੀ। ਮੇਰੇ ਵਿਚਾਰ ਵਿੱਚ ਇਸ ਦੇਸ਼ ਵਿੱਚ ਪ੍ਰਵਾਸੀਆਂ ਵਜੋਂ ਆਏ ਬਹੁਤ ਸਾਰੇ ਲੋਕਾਂ ਦੁਆਰਾ ਪਾਏ ਗਏ ਯੋਗਦਾਨ ਦੇ ਆਧਾਰ ਤੇ ਸਾਨੂੰ ਚਰਚਾ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਆਸਟ੍ਰੇਲੀਆ ਸਰਕਾਰ 'ਚ ਵਿਰੋਧੀ ਧਿਰ 80,000 ਇੰਟਰਨੈਸ਼ਨਲ ਸਟੂਡੈਂਟ ਵਿੱਚ ਕਟੌਤੀ ਕਰਨ ਦੇ ਆਪਣੇ ਸੱਦੇ ਤੋਂ ਪਿੱਛੇ ਹਟ ਗਈ ਹੈ। ਵਿਰੋਧੀ ਧਿਰ ਦੇ ਸਿੱਖਿਆ ਬੁਲਾਰੇ ਨੇ ਮਈ ਵਿੱਚ ਪਾਰਟੀ ਦੀ ਕਰਾਰੀ ਚੋਣ ਹਾਰ ਤੋਂ ਬਾਅਦ ਵਧੇਰੇ ਸੈਂਸਿਟਿਵ ਪਹੁੰਚ ਦਾ ਵਾਅਦਾ ਕੀਤਾ ਸੀ। ਸੰਘੀ ਚੋਣ ਮੁਹਿੰਮ ਦੌਰਾਨ ਉਸ ਵੇਲੇ ਦੇ ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਦਾਅਵਾ ਕੀਤਾ ਸੀ ਕਿ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਨਾਲ ਰਿਹਾਇਸ਼ ਅਤੇ ਕਿਰਾਏ ਦੇ ਮੌਕੇ ਵਧੇਰੇ ਮਿਲਣਗੇ। ਡਟਨ ਨੇ ਕਿਹਾ ਸੀ ਕਿ ਇੰਟਰਨੈਸ਼ਨਲ ਸਟੂਡੈਂਟ ਆਸਟ੍ਰੇਲੀਆਈ ਨਾਗਰਿਕਾਂ ਦੇ ਹੱਕ ਮਾਰ ਰਹੇ ਹਨ। ਯੂਨੀਵਰਸਿਟੀ ਸੈਕਟਰ ਦੁਆਰਾ ਇਸ ਪਹੁੰਚ ਦੀ ਭਾਰੀ ਆਲੋਚਨਾ ਕੀਤੀ ਗਈ ਸੀ ਅਤੇ ਤੀਜੇ ਦਰਜੇ ਦੀਆਂ ਸੰਸਥਾਵਾਂ ਦੁਆਰਾ ਇਸ ਨੂੰ ਅਲੱਗ-ਥਲੱਗ ਅਤੇ Donald Trump anti migration card ਦੇ ਬਰਾਬਰ ਦੱਸਿਆ ਗਿਆ ਸੀ। ਯੋਨਾਥਨ ਡੂਨੀਅਮ ਨੇ ਐਤਵਾਰ ਨੂੰ ਮੰਨਿਆ ਹੈ ਕਿ ਡਟਨ ਦੇ ਅਧੀਨ ਨੀਤੀ ਉਨੀ ਰਚਨਾਤਮਕ ਨਹੀਂ ਸੀ ਜਿੰਨੀ ਇਹ ਹੋ ਸਕਦੀ ਸੀ, ਕਿਉਂਕਿ ਗੱਠਜੋੜ ਆਪਣੇ ਪਲੇਟਫਾਰਮ ਦੀ ਸਮੀਖਿਆ ਕਰਨੀ ਜਾਰੀ ਰੱਖੇਗਾ। ਉਹਨਾਂ ਮੰਨਿਆ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਤੋਂ ਫੰਡ ਪ੍ਰਾਪਤ ਕਰਨਾ ਮਹੱਤਵਪੂਰਨ ਹੈ, ਖਾਸ ਕਰ ਰੀਜਨਲ ਯੂਨੀਵਰਸਿਟੀਆਂ ਲਈ। ਉਹਨਾਂ ਨੇ ਕਿਹਾ ਹੈ ਕਿ ਇਸ ਲਈ ਇੱਕ ਹੋਰ ਸੰਵੇਦਨਸ਼ੀਲ ਗੱਲਬਾਤ ਕਰਨ ਦੀ ਲੋੜ ਹੈ। ਅਸੀਂ ਇਸ ਬਾਰੇ ਸੈਕਟਰ ਅਤੇ ਸਰਕਾਰ ਨਾਲ ਕੰਮ ਕਰਨ ਲਈ ਰਾਜ਼ੀ ਹਾਂ। ਸ਼ੈਡੋ ਸਿੱਖਿਆ ਮੰਤਰੀ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਗੱਠਜੋੜ ਨੇ ਹੋਰ ਸਿੱਖਿਆ ਨੀਤੀਆਂ ਤੇ ਆਪਣੀ ਸਥਿਤੀ ਨਰਮ ਕਰ ਦਿੱਤੀ ਹੈ, ਜਿਸ ਵਿੱਚ ਆਲਬਨੀ ਸਰਕਾਰ ਦੇ ਵਿਦਿਆਰਥੀਆਂ ਦੇ ਹੈਕਸ ਕਰਜ਼ਿਆਂ ਨੂੰ 20% ਮਿਟਾਉਣ ਦੀ ਯੋਜਨਾ ਦਾ ਪਿਛਲਾ ਵਿਰੋਧ ਸ਼ਾਮਲ ਹੈ। ਡੂਨੀਅਮ ਨੇ ਕਿਹਾ ਕਿ ਗੱਠਜੋੜ ਨੇ ਚੋਣਾਂ ਵਿੱਚ ਆਸਟ੍ਰੇਲੀਆ ਦੀ ਆਪਣੀ ਰਾਏ ਨੂੰ ਮੰਨ ਲਿਆ ਹੈ। ਉਹਨਾਂ ਨੇ ਕਿਹਾ, ਸਾਨੂੰ ਅੱਗੇ ਵਧਣ ਦੀ ਲੋੜ ਹੈ। ਸਕੂਲ ਪ੍ਰਣਾਲੀ ਵਿੱਚ ਸੰਭਾਵੀ ਤਬਦੀਲੀਆਂ ਤੇ ਵਿਰੋਧੀ ਧਿਰ ਦੀ ਸਥਿਤੀ ਉਦੋਂ ਆਲੋਚਨਾ ਦੇ ਘੇਰੇ ਦੇ ਵਿੱਚ ਆ ਗਈ ਸੀ, ਜਦੋਂ ਡਟਨ ਨੇ ਆਪਣੇ ਬਜਟ ਭਾਸ਼ਣ ਦੇ ਜਵਾਬ ਵਿੱਚ ਆਲੋਚਨਾਤਮਕ ਸੋਚ, ਜ਼ਿੰਮੇਵਾਰ ਨਾਗਰਿਕਤਾ ਅਤੇ ਆਮ ਸਮਝ ਤੇ ਕੇਂਦਰਿਤ ਪਾਠਕ੍ਰਮ ਨੂੰ ਬਹਾਲ ਕਰਨ ਦਾ ਵਾਅਦਾ ਕੀਤਾ ਸੀ। ਪਰੰਤੂ ਹੁਣ ਉਹਨਾਂ ਨੇ ਪਾਠਕ੍ਰਮ ਸੁਧਾਰ ਵਿੱਚ ਸੱਭਿਆਚਾਰਕ ਬਹਿਸਾਂ ਦੀ ਬਜਾਏ ਅਕੈਡਮਿਕ ਤਰਜੀਹਾਂ ਤੇ ਜ਼ੋਰ ਦਿੱਤਾ ਹੈ ਤੇ ਡਟਨ ਦੇ ਪਹਿਲਾਂ ਦੇ ਐਂਟੀ ਵੋਕ ਏਜੰਡੇ ਤੋਂ ਵੀ ਦੂਰੀ ਬਣਾ ਲਈ ਹੈ। ਗੱਠਜੋੜ ਦੇ ਕਈ ਸੰਸਦ ਮੈਂਬਰ ਅਤੇ ਸੈਨੇਟਰ ਡੂਨੀਅਮ ਦੇ ਸੈਨੇਟ ਸਹਿਯੋਗੀ ਕਲੇਅਰ ਚੈਂਡਲਰ ਸਮੇਤ ਟਰਾਂਸਜੈਂਡਰ ਔਰਤਾਂ ਨੂੰ ਮਹਿਲਾ ਖੇਡਾਂ ਤੋਂ ਪਾਬੰਦੀ ਲਗਾਉਣ ਦੇ ਦਬਾਅ ਤੇ ਜ਼ੋਰਦਾਰ ਸਮਰਥਨ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਂ ਇਮਾਨਦਾਰੀ ਨਾਲ ਮੰਨਦਾ ਹਾਂ ਕਿ ਕੁੜੀਆਂ ਦੀਆਂ ਖੇਡਾਂ ਕੁੜੀਆਂ ਲਈ ਹੋਣੀਆਂ ਚਾਹੀਦੀਆਂ ਹਨ ਅਤੇ ਮੁੰਡਿਆਂ ਦੀਆਂ ਖੇਡਾਂ ਮੁੰਡਿਆਂ ਲਈ, ਅਤੇ ਜੇਕਰ ਤੁਹਾਡੇ ਕੋਲ ਇੱਕ ਮਿਸ਼ਰਤ ਸਮੂਹ ਹੈ ਤਾਂ ਉਹ ਚੀਜ਼ ਹੈ ਜੋ ਤੁਸੀਂ ਮੁਕਾਬਲੇ ਦੁਆਰਾ ਜਾਂ ਸਕੂਲ ਦੇ ਪ੍ਰਬੰਧ ਵਿੱਚ ਪ੍ਰਬੰਧ ਕਰ ਸਕਦੇ ਹੋ। ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਮੈਂ ਇਹ ਨਿਰਧਾਰਤ ਕਰਾਂ ਕਿ ਕਿਸ ਨੂੰ ਕਿਹੜੀ ਖੇਡ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਜੂਨ ਦੇ ਅਖੀਰ ਵਿੱਚ ਸ਼ੈਡੋ ਇਮੀਗ੍ਰੇਸ਼ਨ ਮੰਤਰੀ ਪੌਲ ਸਕਾਰ ਨੇ ਪ੍ਰਵਾਸੀਆਂ ਬਾਰੇ ਗੱਲ ਕਰਦੇ ਸਮੇਂ ਇੱਕ ਨਵੇਂ ਟੋਨ ਦਾ ਵੀ ਵਾਅਦਾ ਕੀਤਾ ਸੀ, ਕਿਉਂਕਿ ਲਿਬਰਲ ਪਾਰਟੀ ਬਹੁ ਸੱਭਿਆਚਾਰਕ ਭਾਈਚਾਰਿਆਂ ਵਿੱਚ ਸਮਰਥਨ ਨੂੰ ਦੁਬਾਰਾ ਬਣਾਉਣ ਲਈ ਕੰਮ ਕਰ ਰਹੀ ਸੀ। ਸਕਾਰ ਨੇ ਗਾਰਡੀਅਨ ਆਸਟ੍ਰੇਲੀਆ ਨੂੰ ਦੱਸਿਆ ਹੈ ਕਿ ਇੱਕ ਚੀਜ਼ ਜਿਸ ਬਾਰੇ ਮੈਂ ਬਹੁਤ ਭਾਵੁਕ ਹਾਂ, ਉਹ ਹੈ ਡਿਸਕਸ਼ਨ ਦੀ ਟੋਨ ਨੂੰ ਸਹੀ ਬਣਾਉਣਾ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਮਹੱਤਵਪੂਰਨ ਹੈ ਅਤੇ ਇਮੀਗ੍ਰੇਸ਼ਨ ਤੇ ਚਰਚਾ ਨੂੰ ਵੀ। ਮੇਰੇ ਵਿਚਾਰ ਵਿੱਚ ਇਸ ਦੇਸ਼ ਵਿੱਚ ਪ੍ਰਵਾਸੀਆਂ ਵਜੋਂ ਆਏ ਬਹੁਤ ਸਾਰੇ ਲੋਕਾਂ ਦੁਆਰਾ ਪਾਏ ਗਏ ਯੋਗਦਾਨ ਦੇ ਆਧਾਰ ਤੇ ਸਾਨੂੰ ਚਰਚਾ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਆਸਟ੍ਰੇਲੀਆ ਸਰਕਾਰ 'ਚ ਵਿਰੋਧੀ ਧਿਰ 80,000 ਇੰਟਰਨੈਸ਼ਨਲ ਸਟੂਡੈਂਟ ਵਿੱਚ ਕਟੌਤੀ ਕਰਨ ਦੇ ਆਪਣੇ ਸੱਦੇ ਤੋਂ ਪਿੱਛੇ ਹਟ ਗਈ ਹੈ। ਵਿਰੋਧੀ ਧਿਰ ਦੇ ਸਿੱਖਿਆ ਬੁਲਾਰੇ ਨੇ ਮਈ ਵਿੱਚ ਪਾਰਟੀ ਦੀ ਕਰਾਰੀ ਚੋਣ ਹਾਰ ਤੋਂ ਬਾਅਦ ਵਧੇਰੇ ਸੈਂਸਿਟਿਵ ਪਹੁੰਚ ਦਾ ਵਾਅਦਾ ਕੀਤਾ ਸੀ। ਸੰਘੀ ਚੋਣ ਮੁਹਿੰਮ ਦੌਰਾਨ ਉਸ ਵੇਲੇ ਦੇ ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਦਾਅਵਾ ਕੀਤਾ ਸੀ ਕਿ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਨਾਲ ਰਿਹਾਇਸ਼ ਅਤੇ ਕਿਰਾਏ ਦੇ ਮੌਕੇ ਵਧੇਰੇ ਮਿਲਣਗੇ। ਡਟਨ ਨੇ ਕਿਹਾ ਸੀ ਕਿ ਇੰਟਰਨੈਸ਼ਨਲ ਸਟੂਡੈਂਟ ਆਸਟ੍ਰੇਲੀਆਈ ਨਾਗਰਿਕਾਂ ਦੇ ਹੱਕ ਮਾਰ ਰਹੇ ਹਨ। ਯੂਨੀਵਰਸਿਟੀ ਸੈਕਟਰ ਦੁਆਰਾ ਇਸ ਪਹੁੰਚ ਦੀ ਭਾਰੀ ਆਲੋਚਨਾ ਕੀਤੀ ਗਈ ਸੀ ਅਤੇ ਤੀਜੇ ਦਰਜੇ ਦੀਆਂ ਸੰਸਥਾਵਾਂ ਦੁਆਰਾ ਇਸ ਨੂੰ ਅਲੱਗ-ਥਲੱਗ ਅਤੇ Donald Trump anti migration card ਦੇ ਬਰਾਬਰ ਦੱਸਿਆ ਗਿਆ ਸੀ। ਯੋਨਾਥਨ ਡੂਨੀਅਮ ਨੇ ਐਤਵਾਰ ਨੂੰ ਮੰਨਿਆ ਹੈ ਕਿ ਡਟਨ ਦੇ ਅਧੀਨ ਨੀਤੀ ਉਨੀ ਰਚਨਾਤਮਕ ਨਹੀਂ ਸੀ ਜਿੰਨੀ ਇਹ ਹੋ ਸਕਦੀ ਸੀ, ਕਿਉਂਕਿ ਗੱਠਜੋੜ ਆਪਣੇ ਪਲੇਟਫਾਰਮ ਦੀ ਸਮੀਖਿਆ ਕਰਨੀ ਜਾਰੀ ਰੱਖੇਗਾ। ਉਹਨਾਂ ਮੰਨਿਆ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਤੋਂ ਫੰਡ ਪ੍ਰਾਪਤ ਕਰਨਾ ਮਹੱਤਵਪੂਰਨ ਹੈ, ਖਾਸ ਕਰ ਰੀਜਨਲ ਯੂਨੀਵਰਸਿਟੀਆਂ ਲਈ। ਉਹਨਾਂ ਨੇ ਕਿਹਾ ਹੈ ਕਿ ਇਸ ਲਈ ਇੱਕ ਹੋਰ ਸੰਵੇਦਨਸ਼ੀਲ ਗੱਲਬਾਤ ਕਰਨ ਦੀ ਲੋੜ ਹੈ। ਅਸੀਂ ਇਸ ਬਾਰੇ ਸੈਕਟਰ ਅਤੇ ਸਰਕਾਰ ਨਾਲ ਕੰਮ ਕਰਨ ਲਈ ਰਾਜੀ ਹਾਂ। ਸ਼ੈਡੋ ਸਿੱਖਿਆ ਮੰਤਰੀ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਗੱਠਜੋੜ ਨੇ ਹੋਰ ਸਿੱਖਿਆ ਨੀਤੀਆਂ ਤੇ ਆਪਣੀ ਸਥਿਤੀ ਨਰਮ ਕਰ ਦਿੱਤੀ ਹੈ, ਜਿਸ ਵਿੱਚ ਆਲਬਨੀ ਸਰਕਾਰ ਦੇ ਵਿਦਿਆਰਥੀਆਂ ਦੇ ਹੈਕਸ ਕਰਜ਼ਿਆਂ ਨੂੰ 20% ਮਿਟਾਉਣ ਦੀ ਯੋਜਨਾ ਦਾ ਪਿਛਲਾ ਵਿਰੋਧ ਸ਼ਾਮਲ ਹੈ। ਡੂਨੀਅਮ ਨੇ ਕਿਹਾ ਕਿ ਗੱਠਜੋੜ ਨੇ ਚੋਣਾਂ ਵਿੱਚ ਆਸਟ੍ਰੇਲੀਆ ਦੀ ਆਪਣੀ ਰਾਏ ਨੂੰ ਮੰਨ ਲਿਆ ਹੈ। ਉਹਨਾਂ ਨੇ ਕਿਹਾ, ਸਾਨੂੰ ਅੱਗੇ ਵਧਣ ਦੀ ਲੋੜ ਹੈ। ਸਕੂਲ ਪ੍ਰਣਾਲੀ ਵਿੱਚ ਸੰਭਾਵੀ ਤਬਦੀਲੀਆਂ ਤੇ ਵਿਰੋਧੀ ਧਿਰ ਦੀ ਸਥਿਤੀ ਉਦੋਂ ਆਲੋਚਨਾ ਦੇ ਘੇਰੇ ਦੇ ਵਿੱਚ ਆ ਗਈ ਸੀ, ਜਦੋਂ ਡਟਨ ਨੇ ਆਪਣੇ ਬਜਟ ਭਾਸ਼ਣ ਦੇ ਜਵਾਬ ਵਿੱਚ ਆਲੋਚਨਾਤਮਕ ਸੋਚ, ਜ਼ਿੰਮੇਵਾਰ ਨਾਗਰਿਕਤਾ ਅਤੇ ਆਮ ਸਮਝ ਤੇ ਕੇਂਦਰਿਤ ਪਾਠਕ੍ਰਮ ਨੂੰ ਬਹਾਲ ਕਰਨ ਦਾ ਵਾਅਦਾ ਕੀਤਾ ਸੀ। ਪਰੰਤੂ ਹੁਣ ਉਹਨਾਂ ਨੇ ਪਾਠਕ੍ਰਮ ਸੁਧਾਰ ਵਿੱਚ ਸੱਭਿਆਚਾਰਕ ਬਹਿਸਾਂ ਦੀ ਬਜਾਏ ਅਕੈਡਮਿਕ ਤਰਜੀਹਾਂ ਤੇ ਜ਼ੋਰ ਦਿੱਤਾ ਹੈ ਤੇ ਡਟਨ ਦੇ ਪਹਿਲਾਂ ਦੇ ਐਂਟੀ ਵੋਕ ਏਜੰਡੇ ਤੋਂ ਵੀ ਦੂਰੀ ਬਣਾ ਲਈ ਹੈ। ਗੱਠਜੋੜ ਦੇ ਕਈ ਸੰਸਦ ਮੈਂਬਰ ਅਤੇ ਸੈਨੇਟਰ ਡੂਨੀਅਮ ਦੇ ਸੈਨੇਟ ਸਹਿਯੋਗੀ ਕਲੇਅਰ ਚੈਂਡਲਰ ਸਮੇਤ ਟਰਾਂਸਜੈਂਡਰ ਔਰਤਾਂ ਨੂੰ ਮਹਿਲਾ ਖੇਡਾਂ ਤੋਂ ਪਾਬੰਦੀ ਲਗਾਉਣ ਦੇ ਦਬਾਅ ਤੇ ਜ਼ੋਰਦਾਰ ਸਮਰਥਨ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਂ ਇਮਾਨਦਾਰੀ ਨਾਲ ਮੰਨਦਾ ਹਾਂ ਕਿ ਕੁੜੀਆਂ ਦੀਆਂ ਖੇਡਾਂ ਕੁੜੀਆਂ ਲਈ ਹੋਣੀਆਂ ਚਾਹੀਦੀਆਂ ਹਨ ਅਤੇ ਮੁੰਡਿਆਂ ਦੀਆਂ ਖੇਡਾਂ ਮੁੰਡਿਆਂ ਲਈ, ਅਤੇ ਜੇਕਰ ਤੁਹਾਡੇ ਕੋਲ ਇੱਕ ਮਿਸ਼ਰਤ ਸਮੂਹ ਹੈ ਤਾਂ ਉਹ ਚੀਜ਼ ਹੈ ਜੋ ਤੁਸੀਂ ਮੁਕਾਬਲੇ ਦੁਆਰਾ ਜਾਂ ਸਕੂਲ ਦੇ ਪ੍ਰਬੰਧ ਵਿੱਚ ਪ੍ਰਬੰਧ ਕਰ ਸਕਦੇ ਹੋ। ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਹੈ ਕਿ ਮੈਂ ਇਹ ਨਿਰਧਾਰਤ ਕਰਾਂ ਕਿ ਕਿਸ ਨੂੰ ਕਿਹੜੀ ਖੇਡ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਜੂਨ ਦੇ ਅਖੀਰ ਵਿੱਚ ਸ਼ੈਡੋ ਇਮੀਗ੍ਰੇਸ਼ਨ ਮੰਤਰੀ ਪੌਲ ਸਕਾਰ ਨੇ ਪ੍ਰਵਾਸੀਆਂ ਬਾਰੇ ਗੱਲ ਕਰਦੇ ਸਮੇਂ ਇੱਕ ਨਵੇਂ ਟੋਨ ਦਾ ਵੀ ਵਾਅਦਾ ਕੀਤਾ ਸੀ, ਕਿਉਂਕਿ ਲਿਬਰਲ ਪਾਰਟੀ ਬਹੁ ਸੱਭਿਆਚਾਰਕ ਭਾਈਚਾਰਿਆਂ ਵਿੱਚ ਸਮਰਥਨ ਨੂੰ ਦੁਬਾਰਾ ਬਣਾਉਣ ਲਈ ਕੰਮ ਕਰ ਰਹੀ ਸੀ। ਸਕਾਰ ਨੇ ਗਾਰਡੀਅਨ ਆਸਟ੍ਰੇਲੀਆ ਨੂੰ ਦੱਸਿਆ ਹੈ ਕਿ ਇੱਕ ਚੀਜ਼ ਜਿਸ ਬਾਰੇ ਮੈਂ ਬਹੁਤ ਭਾਵੁਕ ਹਾਂ, ਉਹ ਹੈ ਡਿਸਕਸ਼ਨ ਦੀ ਟੋਨ ਨੂੰ ਸਹੀ ਬਣਾਉਣਾ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਮਹੱਤਵਪੂਰਨ ਹੈ ਅਤੇ ਇਮੀਗ੍ਰੇਸ਼ਨ ਤੇ ਚਰਚਾ ਨੂੰ ਵੀ। ਮੇਰੇ ਵਿਚਾਰ ਵਿੱਚ ਇਸ ਦੇਸ਼ ਵਿੱਚ ਪ੍ਰਵਾਸੀਆਂ ਵਜੋਂ ਆਏ ਬਹੁਤ ਸਾਰੇ ਲੋਕਾਂ ਦੁਆਰਾ ਪਾਏ ਗਏ ਯੋਗਦਾਨ ਦੇ ਆਧਾਰ ਤੇ ਸਾਨੂੰ ਚਰਚਾ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਆਸਟ੍ਰੇਲੀਆ ਸਰਕਾਰ 'ਚ ਵਿਰੋਧੀ ਧਿਰ 80,000 ਇੰਟਰਨੈਸ਼ਨਲ ਸਟੂਡੈਂਟ ਵਿੱਚ ਕਟੌਤੀ ਕਰਨ ਦੇ ਆਪਣੇ ਸੱਦੇ ਤੋਂ ਪਿੱਛੇ ਹਟ ਗਈ ਹੈ। ਵਿਰੋਧੀ ਧਿਰ ਦੇ ਸਿੱਖਿਆ ਬੁਲਾਰੇ ਨੇ ਮਈ ਵਿੱਚ ਪਾਰਟੀ ਦੀ ਕਰਾਰੀ ਚੋਣ ਹਾਰ ਤੋਂ ਬਾਅਦ ਵਧੇਰੇ ਸੈਂਸਿਟਿਵ ਪਹੁੰਚ ਦਾ ਵਾਅਦਾ ਕੀਤਾ ਸੀ। ਸੰਘੀ ਚੋਣ ਮੁਹਿੰਮ ਦੌਰਾਨ ਉਸ ਵੇਲੇ ਦੇ ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਦਾਅਵਾ ਕੀਤਾ ਸੀ ਕਿ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਨਾਲ ਰਿਹਾਇਸ਼ ਅਤੇ ਕਿਰਾਏ ਦੇ ਮੌਕੇ ਵਧੇਰੇ ਮਿਲਣਗੇ। ਡਟਨ ਨੇ ਕਿਹਾ ਸੀ ਕਿ ਇੰਟਰਨੈਸ਼ਨਲ ਸਟੂਡੈਂਟ ਆਸਟ੍ਰੇਲੀਆਈ ਨਾਗਰਿਕਾਂ ਦੇ ਹੱਕ ਮਾਰ ਰਹੇ ਹਨ। ਯੂਨੀਵਰਸਿਟੀ ਸੈਕਟਰ ਦੁਆਰਾ ਇਸ ਪਹੁੰਚ ਦੀ ਭਾਰੀ ਆਲੋਚਨਾ ਕੀਤੀ ਗਈ ਸੀ ਅਤੇ ਤੀਜੇ ਦਰਜੇ ਦੀਆਂ ਸੰਸਥਾਵਾਂ ਦੁਆਰਾ ਇਸ ਨੂੰ ਅਲੱਗ-ਥਲੱਗ ਅਤੇ Donald Trump anti migration card ਦੇ ਬਰਾਬਰ ਦੱਸਿਆ ਗਿਆ ਸੀ। ਯੋਨਾਥਨ ਡੂਨੀਅਮ ਨੇ ਐਤਵਾਰ ਨੂੰ ਮੰਨਿਆ ਹੈ ਕਿ ਡਟਨ ਦੇ ਅਧੀਨ ਨੀਤੀ ਉਨੀ ਰਚਨਾਤਮਕ ਨਹੀਂ ਸੀ ਜਿੰਨੀ ਇਹ ਹੋ ਸਕਦੀ ਸੀ, ਕਿਉਂਕਿ ਗੱਠਜੋੜ ਆਪਣੀ ਪਲੇਟਫਾਰਮ ਦੀ ਸਮੀਖਿਆ ਕਰਨੀ ਜਾਰੀ ਰੱਖੇਗਾ। ਉਹਨਾਂ ਮੰਨਿਆ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਤੋਂ ਫੰਡ ਪ੍ਰਾਪਤ ਕਰਨਾ ਮਹੱਤਵਪੂਰਨ ਹੈ, ਖਾਸ ਕਰ ਰੀਜਨਲ ਯੂਨੀਵਰਸਿਟੀਆਂ ਲਈ। ਉਹਨਾਂ ਨੇ ਕਿਹਾ ਹੈ ਕਿ ਇਸ ਲਈ ਇੱਕ ਹੋਰ ਸੰਵੇਦਨਸ਼ੀਲ ਗੱਲਬਾਤ ਕਰਨ ਦੀ ਲੋੜ ਹੈ। ਅਸੀਂ ਇਸ ਬਾਰੇ ਸੈਕਟਰ ਅਤੇ ਸਰਕਾਰ ਨਾਲ ਕੰਮ ਕਰਨ ਲਈ ਰਾਜੀ ਹਾਂ। ਸ਼ੈਡੋ ਸਿੱਖਿਆ ਮੰਤਰੀ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਗੱਠਜੋੜ ਨੇ ਹੋਰ ਸਿੱਖਿਆ ਨੀਤੀਆਂ ਤੇ ਆਪਣੀ ਸਥਿਤੀ ਨਰਮ ਕਰ ਦਿੱਤੀ ਹੈ, ਜਿਸ ਵਿੱਚ ਆਲਬਨੀ ਸਰਕਾਰ ਦੇ ਵਿਦਿਆਰਥੀਆਂ ਦੇ ਹੈਕਸ ਕਰਜ਼ਿਆਂ ਨੂੰ 20% ਮਿਟਾਉਣ ਦੀ ਯੋਜਨਾ ਦਾ ਪਿਛਲਾ ਵਿਰੋਧ ਸ਼ਾਮਲ ਹੈ। ਡੂਨੀਅਮ ਨੇ ਕਿਹਾ ਕਿ ਗੱਠਜੋੜ ਨੇ ਚੋਣਾਂ ਵਿੱਚ ਆਸਟ੍ਰੇਲੀਆ ਦੀ ਆਪਣੀ ਰਾਏ ਨੂੰ ਮੰਨ ਲਿਆ ਹੈ। ਉਹਨਾਂ ਨੇ ਕਿਹਾ, ਸਾਨੂੰ ਅੱਗੇ ਵਧਣ ਦੀ ਲੋੜ ਹੈ। ਸਕੂਲ ਪ੍ਰਣਾਲੀ ਵਿੱਚ ਸੰਭਾਵੀ ਤਬਦੀਲੀਆਂ ਤੇ ਵਿਰੋਧੀ ਧਿਰ ਦੀ ਸਥਿਤੀ ਉਦੋਂ ਆਲੋਚਨਾ ਦੇ ਘੇਰੇ ਦੇ ਵਿੱਚ ਆ ਗਈ ਸੀ, ਜਦੋਂ ਡਟਨ ਨੇ ਆਪਣੇ ਬਜਟ ਭਾਸ਼ਣ ਦੇ ਜਵਾਬ ਵਿੱਚ ਆਲੋਚਨਾਤਮਕ ਸੋਚ, ਜ਼ਿੰਮੇਵਾਰ ਨਾਗਰਿਕਤਾ ਅਤੇ ਆਮ ਸਮਝ ਤੇ ਕੇਂਦਰਿਤ ਪਾਠਕ੍ਰਮ ਨੂੰ ਬਹਾਲ ਕਰਨ ਦਾ ਵਾਅਦਾ ਕੀਤਾ ਸੀ। ਪਰੰਤੂ ਹੁਣ ਉਹਨਾਂ ਨੇ ਪਾਠਕ੍ਰਮ ਸੁਧਾਰ ਵਿੱਚ ਸੱਭਿਆਚਾਰਕ ਬਹਿਸਾਂ ਦੀ ਬਜਾਏ ਅਕੈਡਮਿਕ ਤਰਜੀਹਾਂ ਤੇ ਜ਼ੋਰ ਦਿੱਤਾ ਹੈ ਤੇ ਡਟਨ ਦੇ ਪਹਿਲਾਂ ਦੇ ਐਂਟੀ ਵੋਕ ਏਜੰਡੇ ਤੋਂ ਵੀ ਦੂਰੀ ਬਣਾ ਲਈ ਹੈ। ਗੱਠਜੋੜ ਦੇ ਕਈ ਸੰਸਦ ਮੈਂਬਰ ਅਤੇ ਸੈਨੇਟਰ ਡੂਨੀਅਮ ਦੇ ਸੈਨੇਟ ਸਹਿਯੋਗੀ ਕਲੇਅਰ ਚੈਂਡਲਰ ਸਮੇਤ ਟਰਾਂਸਜੈਂਡਰ ਔਰਤਾਂ ਨੂੰ ਮਹਿਲਾ ਖੇਡਾਂ ਤੋਂ ਪਾਬੰਦੀ ਲਗਾਉਣ ਦੇ ਦਬਾਅ ਤੇ ਜ਼ੋਰਦਾਰ ਸਮਰਥਨ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਂ ਇਮਾਨਦਾਰੀ ਨਾਲ ਮੰਨਦਾ ਹਾਂ ਕਿ ਕੁੜੀਆਂ ਦੀਆਂ ਖੇਡਾਂ ਕੁੜੀਆਂ ਲਈ ਹੋਣੀਆਂ ਚਾਹੀਦੀਆਂ ਹਨ ਅਤੇ ਮੁੰਡਿਆਂ ਦੀਆਂ ਖੇਡਾਂ ਮੁੰਡਿਆਂ ਲਈ, ਅਤੇ ਜੇਕਰ ਤੁਹਾਡੇ ਕੋਲ ਇੱਕ ਮਿਸ਼ਰਤ ਸਮੂਹ ਹੈ ਤਾਂ ਉਹ ਚੀਜ਼ ਹੈ ਜੋ ਤੁਸੀਂ ਮੁਕਾਬਲੇ ਦੁਆਰਾ ਜਾਂ ਸਕੂਲ ਦੇ ਪ੍ਰਬੰਧ ਵਿੱਚ ਪ੍ਰਬੰਧ ਕਰ ਸਕਦੇ ਹੋ। ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਹੈ ਕਿ ਮੈਂ ਇਹ ਨਿਰਧਾਰਤ ਕਰਾਂ ਕਿ ਕਿਸ ਨੂੰ ਕਿਹੜੀ ਖੇਡ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਜੂਨ ਦੇ ਅਖੀਰ ਵਿੱਚ ਸ਼ੈਡੋ ਇਮੀਗ੍ਰੇਸ਼ਨ ਮੰਤਰੀ ਪੌਲ ਸਕਾਰ ਨੇ ਪ੍ਰਵਾਸੀਆਂ ਬਾਰੇ ਗੱਲ ਕਰਦੇ ਸਮੇਂ ਇੱਕ ਨਵੇਂ ਟੋਨ ਦਾ ਵੀ ਵਾਅਦਾ ਕੀਤਾ ਸੀ, ਕਿਉਂਕਿ ਲਿਬਰਲ ਪਾਰਟੀ ਬਹੁ ਸੱਭਿਆਚਾਰਕ ਭਾਈਚਾਰਿਆਂ ਵਿੱਚ ਸਮਰਥਨ ਨੂੰ ਦੁਬਾਰਾ ਬਣਾਉਣ ਲਈ ਕੰਮ ਕਰ ਰਹੀ ਸੀ। ਸਕਾਰ ਨੇ ਗਾਰਡੀਅਨ ਆਸਟ੍ਰੇਲੀਆ ਨੂੰ ਦੱਸਿਆ ਹੈ ਕਿ ਇੱਕ ਚੀਜ਼ ਜਿਸ ਬਾਰੇ ਮੈਂ ਬਹੁਤ ਭਾਵੁਕ ਹਾਂ, ਉਹ ਹੈ ਡਿਸਕਸ਼ਨ ਦੀ ਟੋਨ ਨੂੰ ਸਹੀ ਬਣਾਉਣਾ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਮਹੱਤਵਪੂਰਨ ਹੈ ਅਤੇ ਇਮੀਗ੍ਰੇਸ਼ਨ ਤੇ ਚਰਚਾ ਨੂੰ ਵੀ। ਮੇਰੇ ਵਿਚਾਰ ਵਿੱਚ ਇਸ ਦੇਸ਼ ਵਿੱਚ ਪ੍ਰਵਾਸੀਆਂ ਵਜੋਂ ਆਏ ਬਹੁਤ ਸਾਰੇ ਲੋਕਾਂ ਦੁਆਰਾ ਪਾਏ ਗਏ ਯੋਗਦਾਨ ਦੇ ਆਧਾਰ ਤੇ ਸਾਨੂੰ ਚਰਚਾ ਨੂੰ ਅੱਗੇ ਵਧਾਉਣਾ ਚਾਹੀਦਾ ਹੈ।
ਆਸਟ੍ਰੇਲੀਆ ਸਰਕਾਰ 'ਚ ਵਿਰੋਧੀ ਧਿਰ 80,000 ਇੰਟਰਨੈਸ਼ਨਲ ਸਟੂਡੈਂਟ ਵਿੱਚ ਕਟੌਤੀ ਕਰਨ ਦੇ ਆਪਣੇ ਸੱਦੇ ਤੋਂ ਪਿੱਛੇ ਹਟ ਗਈ ਹੈ। ਵਿਰੋਧੀ ਧਿਰ ਦੇ ਸਿੱਖਿਆ ਬੁਲਾਰੇ ਨੇ ਮਈ ਵਿੱਚ ਪਾਰਟੀ ਦੀ ਕਰਾਰੀ ਚੋਣ ਹਾਰ ਤੋਂ ਬਾਅਦ ਵਧੇਰੇ ਸੈਂਸਿਟਿਵ ਪਹੁੰਚ ਦਾ ਵਾਅਦਾ ਕੀਤਾ ਸੀ। ਸੰਘੀ ਚੋਣ ਮੁਹਿੰਮ ਦੌਰਾਨ ਉਸ ਵੇਲੇ ਦੇ ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਦਾਅਵਾ ਕੀਤਾ ਸੀ ਕਿ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਨਾਲ ਰਿਹਾਇਸ਼ ਅਤੇ ਕਿਰਾਏ ਦੇ ਮੌਕੇ ਵਧੇਰੇ ਮਿਲਣਗੇ। ਡਟਨ ਨੇ ਕਿਹਾ ਸੀ ਕਿ ਇੰਟਰਨੈਸ਼ਨਲ ਸਟੂਡੈਂਟ ਆਸਟ੍ਰੇਲੀਆਈ ਨਾਗਰਿਕਾਂ ਦੇ ਹੱਕ ਮਾਰ ਰਹੇ ਹਨ। ਯੂਨੀਵਰਸਿਟੀ ਸੈਕਟਰ ਦੁਆਰਾ ਇਸ ਪਹੁੰਚ ਦੀ ਭਾਰੀ ਆਲੋਚਨਾ ਕੀਤੀ ਗਈ ਸੀ ਅਤੇ ਤੀਜੇ ਦਰਜੇ ਦੀਆਂ ਸੰਸਥਾਵਾਂ ਦੁਆਰਾ ਇਸ ਨੂੰ ਅਲੱਗ-ਥਲੱਗ ਅਤੇ Donald Trump anti migration card ਦੇ ਬਰਾਬਰ ਦੱਸਿਆ ਗਿਆ ਸੀ। ਯੋਨਾਥਨ ਡੂਨੀਅਮ ਨੇ ਐਤਵਾਰ ਨੂੰ ਮੰਨਿਆ ਹੈ ਕਿ ਡਟਨ ਦੇ ਅਧੀਨ ਨੀਤੀ ਉਨੀ ਰਚਨਾਤਮਕ ਨਹੀਂ ਸੀ ਜਿੰਨੀ ਇਹ ਹੋ ਸਕਦੀ ਸੀ, ਕਿਉਂਕਿ ਗੱਠਜੋੜ ਆਪਣੀ ਪਲੇਟਫਾਰਮ ਦੀ ਸਮੀਖਿਆ ਕਰਨੀ ਜਾਰੀ ਰੱਖੇਗਾ। ਉਹਨਾਂ ਮੰਨਿਆ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਤੋਂ ਫੰਡ ਪ੍ਰਾਪਤ ਕਰਨਾ ਮਹੱਤਵਪੂਰਨ ਹੈ, ਖਾਸ ਕਰ ਰੀਜਨਲ ਯੂਨੀਵਰਸਿਟੀਆਂ ਲਈ। ਉਹਨਾਂ ਨੇ ਕਿਹਾ ਹੈ ਕਿ ਇਸ ਲਈ ਇੱਕ ਹੋਰ ਸੰਵੇਦਨਸ਼ੀਲ ਗੱਲਬਾਤ ਕਰਨ ਦੀ ਲੋੜ ਹੈ। ਅਸੀਂ ਇਸ ਬਾਰੇ ਸੈਕਟਰ ਅਤੇ ਸਰਕਾਰ ਨਾਲ ਕੰਮ ਕਰਨ ਲਈ ਰਾਜੀ ਹਾਂ। ਸ਼ੈਡੋ ਸਿੱਖਿਆ ਮੰਤਰੀ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਗੱਠਜੋੜ ਨੇ ਹੋਰ ਸਿੱਖਿਆ ਨੀਤੀਆਂ ਤੇ ਆਪਣੀ ਸਥਿਤੀ ਨਰਮ ਕਰ ਦਿੱਤੀ ਹੈ, ਜਿਸ ਵਿੱਚ ਆਲਬਨੀ ਸਰਕਾਰ ਦੇ ਵਿਦਿਆਰਥੀਆਂ ਦੇ ਹੈਕਸ ਕਰਜ਼ਿਆਂ ਨੂੰ 20% ਮਿਟਾਉਣ ਦੀ ਯੋਜਨਾ ਦਾ ਪਿਛਲਾ ਵਿਰੋਧ ਸ਼ਾਮਲ ਹੈ। ਡੂਨੀਅਮ ਨੇ ਕਿਹਾ ਕਿ ਗੱਠਜੋੜ ਨੇ ਚੋਣਾਂ ਵਿੱਚ ਆਸਟ੍ਰੇਲੀਆ ਦੀ ਆਪਣੀ ਰਾਏ ਨੂੰ ਮੰਨ ਲਿਆ ਹੈ। ਉਹਨਾਂ ਨੇ ਕਿਹਾ, ਸਾਨੂੰ ਅੱਗੇ ਵਧਣ ਦੀ ਲੋੜ ਹੈ। ਸਕੂਲ ਪ੍ਰਣਾਲੀ ਵਿੱਚ ਸੰਭਾਵੀ ਤਬਦੀਲੀਆਂ ਤੇ ਵਿਰੋਧੀ ਧਿਰ ਦੀ ਸਥਿਤੀ ਉਦੋਂ ਆਲੋਚਨਾ ਦੇ ਘੇਰੇ ਦੇ ਵਿੱਚ ਆ ਗਈ ਸੀ, ਜਦੋਂ ਡਟਨ ਨੇ ਆਪਣੇ ਬਜਟ ਭਾਸ਼ਣ ਦੇ ਜਵਾਬ ਵਿੱਚ ਆਲੋਚਨਾਤਮਕ ਸੋਚ, ਜ਼ਿੰਮੇਵਾਰ ਨਾਗਰਿਕਤਾ ਅਤੇ ਆਮ ਸਮਝ ਤੇ ਕੇਂਦਰਿਤ ਪਾਠਕ੍ਰਮ ਨੂੰ ਬਹਾਲ ਕਰਨ ਦਾ ਵਾਅਦਾ ਕੀਤਾ ਸੀ। ਪਰੰਤੂ ਹੁਣ ਉਹਨਾਂ ਨੇ ਪਾਠਕ੍ਰਮ ਸੁਧਾਰ ਵਿੱਚ ਸੱਭਿਆਚਾਰਕ ਬਹਿਸਾਂ ਦੀ ਬਜਾਏ ਅਕੈਡਮਿਕ ਤਰਜੀਹਾਂ ਤੇ ਜ਼ੋਰ ਦਿੱਤਾ ਹੈ ਤੇ ਡਟਨ ਦੇ ਪਹਿਲਾਂ ਦੇ ਐਂਟੀ ਵੋਕ ਏਜੰਡੇ ਤੋਂ ਵੀ ਦੂਰੀ ਬਣਾ ਲਈ ਹੈ। ਗੱਠਜੋੜ ਦੇ ਕਈ ਸੰਸਦ ਮੈਂਬਰ ਅਤੇ ਸੈਨੇਟਰ ਡੂਨੀਅਮ ਦੇ ਸੈਨੇਟ ਸਹਿਯੋਗੀ ਕਲੇਅਰ ਚੈਂਡਲਰ ਸਮੇਤ ਟਰਾਂਸਜੈਂਡਰ ਔਰਤਾਂ ਨੂੰ ਮਹਿਲਾ ਖੇਡਾਂ ਤੋਂ ਪਾਬੰਦੀ ਲਗਾਉਣ ਦੇ ਦਬਾਅ ਤੇ ਜ਼ੋਰਦਾਰ ਸਮਰਥਨ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਂ ਇਮਾਨਦਾਰੀ ਨਾਲ ਮੰਨਦਾ ਹਾਂ ਕਿ ਕੁੜੀਆਂ ਦੀਆਂ ਖੇਡਾਂ ਕੁੜੀਆਂ ਲਈ ਹੋਣੀਆਂ ਚਾਹੀਦੀਆਂ ਹਨ ਅਤੇ ਮੁੰਡਿਆਂ ਦੀਆਂ ਖੇਡਾਂ ਮੁੰਡਿਆਂ ਲਈ, ਅਤੇ ਜੇਕਰ ਤੁਹਾਡੇ ਕੋਲ ਇੱਕ ਮਿਸ਼ਰਤ ਸਮੂਹ ਹੈ ਤਾਂ ਉਹ ਚੀਜ਼ ਹੈ ਜੋ ਤੁਸੀਂ ਮੁਕਾਬਲੇ ਦੁਆਰਾ ਜਾਂ ਸਕੂਲ ਦੇ ਪ੍ਰਬੰਧ ਵਿੱਚ ਪ੍ਰਬੰਧ ਕਰ ਸਕਦੇ ਹੋ। ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਹੈ ਕਿ ਮੈਂ ਇਹ ਨਿਰਧਾਰਤ ਕਰਾਂ ਕਿ ਕਿਸ ਨੂੰ ਕਿਹੜੀ ਖੇਡ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਜੂਨ ਦੇ ਅਖੀਰ ਵਿੱਚ ਸ਼ੈਡੋ ਇਮੀਗ੍ਰੇਸ਼ਨ ਮੰਤਰੀ ਪੌਲ ਸਕਾਰ ਨੇ ਪ੍ਰਵਾਸੀਆਂ ਬਾਰੇ ਗੱਲ ਕਰਦੇ ਸਮੇਂ ਇੱਕ ਨਵੇਂ ਟੋਨ ਦਾ ਵੀ ਵਾਅਦਾ ਕੀਤਾ ਸੀ, ਕਿਉਂਕਿ ਲਿਬਰਲ ਪਾਰਟੀ ਬਹੁ ਸੱਭਿਆਚਾਰਕ ਭਾਈਚਾਰਿਆਂ ਵਿੱਚ ਸਮਰਥਨ ਨੂੰ ਦੁਬਾਰਾ ਬਣਾਉਣ ਲਈ ਕੰਮ ਕਰ ਰਹੀ ਸੀ। ਸਕਾਰ ਨੇ ਗਾਰਡੀਅਨ ਆਸਟ੍ਰੇਲੀਆ ਨੂੰ ਦੱਸਿਆ ਹੈ ਕਿ ਇੱਕ ਚੀਜ਼ ਜਿਸ ਬਾਰੇ ਮੈਂ ਬਹੁਤ ਭਾਵੁਕ ਹਾਂ, ਉਹ ਹੈ ਡਿਸਕਸ਼ਨ ਦੀ ਟੋਨ ਨੂੰ ਸਹੀ ਬਣਾਉਣਾ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਮਹੱਤਵਪੂਰਨ ਹੈ ਅਤੇ ਇਮੀਗ੍ਰੇਸ਼ਨ ਤੇ ਚਰਚਾ ਨੂੰ ਵੀ। ਮੇਰੇ ਵਿਚਾਰ ਵਿੱਚ ਇਸ ਦੇਸ਼ ਵਿੱਚ ਪ੍ਰਵਾਸੀਆਂ ਵਜੋਂ ਆਏ ਬਹੁਤ ਸਾਰੇ ਲੋਕਾਂ ਦੁਆਰਾ ਪਾਏ ਗਏ ਯੋਗਦਾਨ ਦੇ ਆਧਾਰ ਤੇ ਸਾਨੂੰ ਚਰਚਾ ਨੂੰ ਅੱਗੇ ਵਧਾਉਣਾ ਚਾਹੀਦਾ।